ਪੰਜ ਦਹਾਕੇ ਪੁਰਾਣੇ ਸਰਹਿੰਦ ਫਲੋਟਿੰਗ ਰੈਸਟੋਰੈਂਟ ਦੇ ਬੰਦ ਹੋ ਜਾਣ ਤੇ ਗਰਮਾਈ ਸਿਆਸਤ। ਸਰਹਿੰਦ ਭਾਖੜਾ ਨਹਿਰ ਦੇ ਚੱਲਦੇ ਪਾਣੀ 'ਚ ਤੈਰਦਾ ਹੈ floating restaurant. Sher Shah Suri ਮਾਰਗ ਸਰਹੰਦ ਸਥਿਤ ਸਰਹਿੰਦ ਭਾਖੜਾ ਨਹਿਰ ਤੇ ਬਣਿਆ ਲਗਭਗ ਪੰਜ ਦਹਾਕੇ ਪੁਰਾਣਾ ਫਲੋਟਿੰਗ ਰੈਸਟੋਰੈਂਟ ਸਰਕਾਰਾਂ ਦੀ ਬੇਰੁਖੀ ਕਾਰਨ ਅੱਜ ਬੰਦ ਹੋ ਕੇ ਰਹਿ ਗਿਆ, ਜਿਸ ਤੇ ਹੁਣ ਸਿਆਸਤ ਵੀ ਗਰਮਾਉਣੀ ਸ਼ੁਰੂ ਹੋ ਗਈ ਹੈ। ਇਲਾਕੇ ਦੇ ਆਮ ਲੋਕਾਂ ਸਮੇਤ ਵੱਖੋ-ਵੱਖ ਰਾਜਨੀਤਿਕ ਪਾਰਟੀਆਂ ਦੀ ਆਗੂਆਂ ਵੱਲੋਂ ਵੀ ਮੌਜੂਦਾ ਸਰਕਾਰ ਤੇ ਤੰਜ ਕੱਸਣੇ ਸ਼ੁਰੂ ਕਰ ਦਿੱਤੇ ਗਏ ਨੇ ਕਿ ਪਾਣੀ ਵਿੱਚ ਤੈਰਦੇ ਇਸ ਰੈਸਟੋਰੈਂਟ ਦਾ ਨਾਮ ਕਿਸੇ ਸਮੇਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਮਸ਼ਹੂਰ ਸੀ, ਪਰੰਤੂ ਹੁਣ ਬੰਦ ਹੋਣ ਕਰਕੇ ਇਸ ਦੀ ਪਹਿਚਾਣ ਅਲੋਪ ਹੁੰਦੀ ਜਾ ਰਹੀ ਹੈ। ਸਰਹਿੰਦ ਫਲੋਟਿੰਗ ਰੈਸਟੋਰੈਂਟ, ਜੀ ਹਾਂ, ਜਿਸ ਦੀਆਂ ਕਿ ਤਸਵੀਰਾਂ ਤੁਸੀਂ ਦੇਖ ਰਹੇ ਹੋ, ਸਰਹਿੰਦ ਭਾਖੜਾ ਨਹਿਰ ਦੇ ਵਿੱਚ ਤੈਰ ਰਹੇ ਇਸ ਰੈਸਟੋਰੈਂਟ ਦੇ ਵਿੱਚ ਕਿਸੇ ਸਮੇਂ ਖੂਬ ਰੌਣਕਾਂ ਦੇਖਣ ਨੂੰ ਮਿਲਦੀਆਂ ਸਨ, ਪਰੰਤੂ ਸਰਕਾਰਾਂ ਦੀ ਬੇਰੁਖੀ ਕਾਰਨ ਅੱਜ ਇਸ ਰੈਸਟੋਰੈਂਟ ਨੂੰ ਤਾਲੇ ਤੱਕ ਲੱਗ ਚੁੱਕੇ ਨੇ। ਸੰਨ ਉੱਨੀ ਸੌ ਛਿਹੱਤਰ ਦੀ ਗੱਲ ਹੈ ਤਾਂ ਉਸ ਸਮੇਂ ਤਤਕਾਲੀਨ ਪੰਜਾਬ ਦੇ ਮੁੱਖ ਮੰਤਰੀ ਗਿਆਨੀ ਜ਼ੈਲ ਸਿੰਘ ਨੇ ਇਸ ਰੈਸਟੋਰੈਂਟ ਦਾ ਉਦਘਾਟਨ ਕੀਤਾ ਸੀ। ਪਾਣੀ ਦੇ ਉੱਪਰ ਤੈਰਦੇ ਇਸ ਅਲੌਕਿਕ ਰੈਸਟੋਰੈਂਟ ਦੀ ਦਿੱਖ ਇੰਨੀ ਸੋਹਣੀ ਸੀ ਕਿ ਦਿੱਲੀ ਤੋਂ ਅੰਮ੍ਰਿਤਸਰ ਅਤੇ ਅੰਮ੍ਰਿਤਸਰ ਤੋਂ ਦਿੱਲੀ ਜਾਣ ਵਾਲੇ ਰਾਹਗੀਰਾਂ ਲਈ ਇਹ ਖਿੱਚ ਦਾ ਕੇਂਦਰ ਸੀ। ਯਾਤਰੀ ਕਈ ਕਈ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਇਸ ਰੈਸਟੋਰੈਂਟ ਦੇ ਵਿੱਚ ਆ ਕੇ ਖਾਣ ਪੀਣ ਨੂੰ ਤਰਜੀਹ ਦਿੰਦੇ ਸਨ। ਕਈ ਨਵ ਵਿਆਹੇ ਜੋੜੇ ਵੀ ਆਪਣੀ ਸ਼ਾਦੀ ਨੂੰ ਯਾਦਗਾਰ ਬਣਾਉਣ ਦੇ ਲਈ ਪਾਣੀ ਤੇ ਤੈਰਦੇ ਇਸ ਹੋਟਲ ਦੇ ਵਿੱਚ ਫੋਟੋਆਂ ਖਿਚਵਾਉਣ ਦੇ ਲਈ ਵਿਸ਼ੇਸ਼ ਤੌਰ ਤੇ ਆਉਂਦੇ ਸਨ। ਸੈਲਾਨੀਆਂ ਦੀ ਖਿੱਚ ਦਾ ਕੇਂਦਰ ਬਣੇ ਇਸ ਫਲੋਟਿੰਗ ਰੈਸਟੋਰੈਂਟ ਵਿੱਚ ਕਿਸੇ ਸਮੇਂ ਹਿੰਦ ਪਾਕ ਦੋਸਤੀ ਦੀ ਬੱਸ ਸਦਾ ਏ ਸਰਹੱਦ ਵੀ ਇਸ ਫਲੋਟਿੰਗ ਰੈਸਟੋਰੈਂਟ ਤੇ ਰੁਕਦੀ ਸੀ ਤੇ ਪਾਕਿਸਤਾਨ ਤੋਂ ਆਉਣ ਵਾਲੇ ਲੋਕਾਂ ਤੋਂ ਇਲਾਵਾ ਦੂਰੋਂ ਨੇੜਿਓਂ ਆਉਣ ਵਾਲੇ ਸੈਲਾਨੀਆਂ ਤੇ ਯਾਤਰੀਆਂ ਲਈ ਪੰਜਾਬ ਦੇ ਸੈਰ ਸਪਾਟਾ ਵਿਭਾਗ ਵੱਲੋਂ ਚਲਾਏ ਜਾ ਰਹੇ ਇਸ ਰੈਸਟੋਰੈਂਟ ਵਿੱਚ ਸਵੇਰ, ਦੁਪਹਿਰ ਅਤੇ ਸ਼ਾਮ ਤਿੰਨੋਂ ਸਮੇਂ ਦੇ ਖਾਣੇ ਦਾ ਪ੍ਰਬੰਧ ਵੀ ਇਸੇ ਹੀ ਹੋਟਲ ਦੇ ਵਿੱਚ ਹੁੰਦਾ ਸੀ। ਦੱਸਣਯੋਗ ਹੈ ਕਿ ਪਿਛਲੀ ਅਕਾਲੀ ਭਾਜਪਾ ਸਰਕਾਰ ਸਮੇਂ ਪੰਜਾਬ ਟੂਰਿਜ਼ਮ ਦੇ ਮੰਤਰੀ ਸੋਹਣ ਸਿੰਘ ਠੰਡਲ ਵੱਲੋਂ ਇਸ ਰੈਸਟੋਰੈਂਟ ਦੀ ਰੈਨੋਵੇਸ਼ਨ ਲਈ ਦੋ ਕਿਸ਼ਤਾਂ ਵਿੱਚ ਇੱਕ ਕਰੋੜ ਤੋਂ ਵੱਧ ਰੁਪਏ ਪਾਸ ਕੀਤੇ ਗਏ ਸਨ। ਸਰਕਾਰ ਬਦਲਣ ਤੇ ਅਗਲੀ ਸਰਕਾਰ ਦੇ ਟੂਰਿਜ਼ਮ ਵਿਭਾਗ ਨੇ ਉਹਨਾਂ ਪੈਸਿਆਂ ਨਾਲ ਨਹਿਰ ਉੱਪਰ ਤੈਰਦੇ ਹੋਟਲ ਤੋਂ ਇਲਾਵਾ ਸਾਈਡ ਉੱਪਰ ਬਣੇ ਅੱਠ ਕਮਰਿਆਂ ਦੀ ਰਿਪੇਅਰ ਵਗੈਰਾ ਕੀਤੀ ਗਈ ਸੀ ਤੇ ਹੁਣ ਇਸ ਬਿਲਡਿੰਗ ਦੀ ਹਾਲਤ ਵੀ ਤਰਸਯੋਗ ਬਣਦੀ ਜਾ ਰਹੀ ਹੈ ਤੇ ਇਸ ਦੇ ਅੰਦਰ ਪਿਆ ਫਰਨੀਚਰ ਵੀ ਕੋਈ ਬਹੁਤੀ ਚੰਗੀ ਹਾਲਤ ਦੇ ਵਿੱਚ ਨਹੀਂ ਰਿਹਾ। ਇਸ ਸੰਬੰਧੀ ਗੱਲਬਾਤ ਕਰਦੇ ਹਾਂ ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਜਗਦੀਪ ਸਿੰਘ ਚੀਮਾ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਅੱਜ ਅਸੀਂ ਸਰਹੰਦ ਗੋਬਿੰਦਗੜ੍ਹ ਰੋਡ ਤੇ ਫਲੋਟਿੰਗ ਰੈਸਟੋਰੈਂਟ ਹੈ ਜੋ, ਉਹਦੇ ਸਾਹਮਣੇ ਖੜ੍ਹੇ ਹਾਂ। ਇਸ ਰੈਸਟੋਰੈਂਟ ਦੀ ਬਹੁਤ ਹੀ ਤਰਸਯੋਗ ਹਾਲਾਤ ਨੇ। ਉੱਨੀ ਸੌ ਛਿਹੱਤਰ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦਾ ਉਦਘਾਟਨ ਕਰਕੇ ਗਏ ਸੀ ਗਿਆਨੀ ਜੈਲ ਸਿੰਘ ਜੀ, ਔਰ ਉਸ ਤੋਂ ਬਾਅਦ ਜਿੰਨੀਆਂ ਵੀ ਸਰਕਾਰਾਂ ਆਈਆਂ ਉਹਨਾਂ ਨੇ ਆਪਣਾ ਯੋਗਦਾਨ ਇਹਨੂੰ ਚਲਾਉਣ ਵਿੱਚ ਪਾਇਆ, ਚਾਹੇ ਘਾਟੇ ਸੀ ਚਾਹੇ ਵਾਧੇ ਸੀ। ਮੈਨੂੰ ਯਾਦ ਹੈ ਸਾਹਿਬ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ 'ਚ, ਕਿਹੜੀ ਅਕਾਲੀ ਦਲ ਦੀ ਸਰਕਾਰ ਸੀ, ਸਾਹਿਬ ਸੋਹਣ ਸਿੰਘ ਠੰਡਲ ਟੂਰਿਜ਼ਮ ਮਿਨਿਸਟਰ ਸੀ, ਇੱਕ ਕਰੋੜ ਅਠੱਤੀ ਲੱਖ ਰੁਪਈਆ ਇਸ ਰੈਸਟੋਰੈਂਟ ਦੀ ਗ੍ਰਾਂਟ ਹੈ ਜਿਹੜੀ ਪੰਜਾਬ ਸਰਕਾਰ ਦੁਆਰਾ ਆਈ ਸੀ। ਔਰ ਉਹਦੇ ਵਿੱਚ ਆਹ ਜਿਹੜਾ ਸਾਹਮਣਾ ਰੈਸਟੋਰੈਂਟ ਹੈ, ਇਹ ਉਦੋਂ ਹਾਲ ਬਣਾਇਆ ਗਿਆ ਸੀ ਇਹ, ਔਰ ਥੱਲੇ ਕਿਚਨ ਹੈ ਇਹਦਾ। ਇਹ ਹਾਲ ਬਣਾ ਕੇ ਇੱਥੇ ਇਹਦੇ ਵਿੱਚ ਯੋਗਦਾਨ ਪਾਇਆ ਅਕਾਲੀ ਦਲ ਦੀ ਸਰਕਾਰ ਨੇ। ਔਰ ਅੱਜ ਇਹ ਦੇਖੋ ਤੁਸੀਂ, ਥਾਂ ਥਾਂ ਤੇ ਕੰਡੇ ਵਾਲੀ ਤਾਰ ਲਾ ਕੇ, ਕੰਡੇ ਲਾ ਕੇ, ਝਾੜੀਆਂ ਸਿੱਟ ਕੇ ਇਹ ਬੰਦ ਕੀਤਾ ਹੋਇਆ। ਔਰ ਜਿਹੜਾ ਮੈਂ ਕਹਿੰਦਾ ਵੀ ਇਹ ਨਾਲ ਦੀ ਜਿਹੜਾ ਕੋਈ ਰੈਸਟੋਰੈਂਟ ਹੈ, ਇਹ ਪੰਜਾਬ ਹੀ ਕੀ ਹਿੰਦੁਸਤਾਨ 'ਚ ਇੱਦਾਂ ਦਾ ਰੈਸਟੋਰੈਂਟ ਨਹੀਂ। ਇਹ ਇੰਨਾ ਵਧੀਆ ਮਟੀਰੀਅਲ ਔਰ ਦੇਖੋ ਛਿਹੱਤਰ ਤੋਂ ਅੱਜ ਪੰਜਾਹ ਸਾਲ ਹੋ ਗਏ ਔਰ ਇਹਦੇ ਜਿਹੜੇ ਥੱਲੇ ਡਰੰਮ ਨੇ ਉਸ ਤਰ੍ਹਾਂ ਹੀ ਖੜ੍ਹੇ ਨੇ, ਕੋਈ ਇਹ 'ਚ ਲੀਕੇਜ ਨਹੀਂ, ਕੋਈ ਇਹਦੇ ਵਿੱਚ ਪਾੜ ਨਹੀਂ ਪਿਆ, ਕੋਈ ਗਲੇ ਨਹੀਂ ਇਹ। ਔਰ ਮੈਂ ਮੌਜੂਦਾ ਸਰਕਾਰ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਇਹਨੂੰ ਜਿਹੜੀਆਂ ਸਰਕਾਰੀ ਬਿਲਡਿੰਗਸ ਨੇ ਪੁਰਾਤਨ, ਅੱਜ ਇਹ ਪੁਰਾਤਨ ਦੇ ਟਾਈਮ 'ਚ ਆ ਗਿਆ, ਇਹਨੂੰ ਆਪਾਂ ਮੇਨਟੇਨ ਕਰੀਏ। ਇਹ ਰੈਸਟੋਰੈਂਟ ਹੈ ਜਿਹੜਾ, ਇਹਨੂੰ ਚਾਲੂ ਕਰੋ। ਨਾਲ ਹੀ ਇਹਦੇ ਕਮਰੇ ਨੇ, ਰਿਹਾਇਸ਼ੀ ਕਮਰੇ ਨੇ, ਕਿਉਂਕਿ ਇਹ ਹਾਈਵੇ 'ਤੇ ਹੈ, ਨੈਸ਼ਨਲ ਹਾਈਵੇ ਦੇ ਉੱਪਰ ਇਹ ਸਿਸਟਮ ਹੈ ਸਾਰਾ। ਇਹਦੇ ਜੇ ਆਪਾਂ ਰੈਸਟੋਰੈਂਟ ਦੇ ਨਾਲ ਨਾਲ ਕਮਰੇ ਵੀ ਚਾਲੂ ਕਰਾ ਲਈਏ, ਉਹਨਾਂ ਨੂੰ ਮੇਨਟੇਨ ਕਰੀਏ, ਬੜਾ ਵਧੀਆ ਇੱਕ ਆਮਦਨ ਦਾ ਜਿਹੜਾ ਸਾਧਨ ਹੈ ਉਹ ਬਣ ਸਕਦਾ।
ਇਸ ਬਾਬਤ ਗੱਲਬਾਤ ਕਰਦਿਆਂ ਪੰਜਾਬ ਦੇ ਸਾਬਕਾ ਮੰਤਰੀ ਡਾਕਟਰ ਹਰਬੰਸ ਲਾਲ ਅਤੇ ਸਥਾਨਕ ਨਿਵਾਸੀਆਂ ਦਾ ਕੀ ਕੁਝ ਕਹਿਣਾ ਹੈ, ਆਓ ਜਾਣਦੇ ਹਾਂ ਉਹਨਾਂ ਤੋਂ।
ਤਾਂ ਬਹੁਤ ਜ਼ਰੂਰੀ ਮਸਲਾ ਹੈ ਇਲਾਕੇ ਦਾ। ਬਾਹਰਲੇ ਲੋਕ ਵੀ ਆਉਂਦੇ ਆ ਇੱਧਰ, ਅੰਮ੍ਰਿਤਸਰ ਤੋਂ ਲੈ ਕੇ ਲੁਧਿਆਣੇ ਦੇ ਲੋਕ, ਜਲੰਧਰ ਦੇ, ਸਾਰੇ ਇੱਥੇ ਹੋ ਕੇ ਜਾਂਦੇ ਆ। ਪਿੱਛੇ ਤੁਹਾਨੂੰ ਪਤਾ ਜਦੋਂ ਅਟਲ ਬਿਹਾਰੀ ਵਾਜਪਾਈ ਜੀ ਸਾਡੇ ਪ੍ਰਾਈਮ ਮਿਨਿਸਟਰ ਸੀਗੇ, ਉਦੋਂ ਉਹਨਾਂ ਨੇ ਬੱਸ ਚਲਾਈ ਸੀ ਜਿਹੜੀ ਦਿੱਲੀ ਤੋਂ ਪਾਕਿਸਤਾਨ ਜਾਂਦੀ ਸੀਗੀ ਲਾਹੌਰ ਤੱਕ, ਅਤੇ ਲਾਹੌਰ ਤੋਂ ਫਿਰ ਇੱਥੇ ਜਾਂਦੀ ਸੀਗੀ। ਉਹ ਇੱਥੇ ਜਾਂਦੇ ਆਉਂਦੇ ਰੁਕ ਕੇ ਬ੍ਰੇਕਫਾਸਟ ਕਰਕੇ ਜਾਂ ਖਾਣਾ ਖਾ ਕੇ ਜਾਇਆ ਕਰਦੇ, ਬੜਾ ਕੁਛ ਸੀ ਇੱਥੇ। ਪਤਾ ਨਹੀਂ ਹੁਣ ਜਦ ਦੀ ਇਹ ਸਰਕਾਰ ਬਣੀ ਹੈ ਉਦੋਂ ਦਾ ਇਹਨਾਂ ਨੇ ਕੋਈ ਗੌਰ ਨਹੀਂ ਕਰੀ। ਹੁਣ ਤਾਂ ਬੜੀਆਂ ਕਹਿੰਦੇ ਜੀ ਅਸੀਂ ਕਰ ਰਹੇ ਹਾਂ, ਵਾਅਦੇ ਬੜੇ ਕਰੇ, ਨਹੀਂ ਪੂਰਾ ਹੋਇਆ। ਤੋ ਇਹ ਸਾਰਾ ਜਿਹੜਾ ਹੈ ਹੁਣ ਦੇਖੋ ਫਲੋਟਿੰਗ ਰੈਸਟੋਰੈਂਟ ਮੇਰੇ ਯਾਦ ਆ ਉਦੋਂ ਸਾਡੇ ਦੇਸ਼ ਦੇ ਜਿਹੜੇ ਦੋ ਵਾਰੀ ਰਾਸ਼ਟਰਪਤੀ ਵੀ ਰਹੇ ਹੈ, ਪੰਜਾਬ ਦੇ ਮੁੱਖ ਮੰਤਰੀ ਹੈ ਗਿਆਨੀ ਜ਼ੈਲ ਸਿੰਘ ਜੀ, ਉਹਨਾਂ ਦਾ ਬੜਾ ਇੰਟਰਸਟ ਸੀਗਾ ਟੂਰਿਜ਼ਮ ਦੇ ਵੱਲ। ਇਹ ਉਹਨਾਂ ਨੇ ਉਦੋਂ ਬਣਾਇਆ ਸੀਗਾ, ਬਹੁਤ ਵਧੀਆ, ਬੜਾ ਜੀਅ ਲੱਗਦਾ ਤਾ, ਬੜੀ ਦੂਰ ਦੂਰ ਤੋਂ ਲੋਕ ਆਉਂਦੇ ਤੇ ਇਸ ਕਰਕੇ ਮੈਂ ਵੀ ਇਹ ਪੁਰਜ਼ੋਰ ਕਰਦਾ ਸਰਕਾਰ ਨੂੰ ਵੀ ਇੱਧਰ ਧਿਆਨ ਦਿੱਤਾ ਜਾਵੇ। ਟੂਰਿਜ਼ਮ ਵੱਲ ਤਾਂ ਹਮੇਸ਼ਾ ਸਰਕਾਰ ਦਾ ਪਹਿਲਾ ਚਾਹੀਦਾ ਤਾਂ ਕਿ ਲੋਕ ਆਉਣ। ਆਉਣ ਵਾਲੇ ਪੰਜਾਬ ਦਾ ਨਾਂ ਪੂਰੀ ਦੇਸ਼ 'ਚ ਨਹੀਂ, ਪੂਰੇ ਦੁਨੀਆ 'ਚ ਨਾਂ ਹੈ ਪੰਜਾਬ ਦਾ। ਹਰ ਬੰਦਾ ਇੱਥੇ ਜਾਂਦਾ ਜਾਂਦਾ ਇੱਥੇ ਰੁਕ ਕੇ ਜਾਵੇ, ਜਿਹੜਾ ਵੀ ਆਵੇ, ਜਿਹੜੇ ਬਾਹਰ ਜਾਏ ਗਏ ਵੇ ਮੁਲਕਾਂ 'ਚ, ਚਾਹੇ ਕੋਈ ਕੈਨੇਡਾ ਚਾਹੇ ਆਸਟ੍ਰੇਲੀਆ, ਜਦੋਂ ਵੀ ਉਹ ਆਉਂਦੇ ਇੱਥੇ ਅੰਮ੍ਰਿਤਸਰ ਜਾਂ ਜਲੰਧਰ ਜਾਂਦੇ ਆ ਤਾਂ ਉਹ ਇੱਥੇ ਜ਼ਰੂਰ ਰੁਕ ਕੇ ਜਾਂਦੇ ਆ।
ਮਤਲਬ ਰਸਤਾ ਵੀ ਨਹੀਂ ਹੈ ਜੋ ਰਸਤਾ ਰਸਤਾ
ਹੈ ਸਭ ਕੁਛ ਮਨ ਜਦੋਂ ਸੋਚ ਵਧੀਆ ਹੁੰਦੀ ਹੈ ਨਾ ਤਾਂ ਰਸਤੇ ਬਣ ਜਾਂਦੇ। ਸਰਕਾਰਾਂ ਨੇ ਬੜਾ ਕੁਛ ਕਰ, ਸਰਕਾਰਾਂ ਬਹੁਤ ਕੁਝ ਕਰ ਸਕਦੀ।
ਠੀਕ
ਇਹ ਸਾਰਾ ਸਰਕਾਰ ਨੂੰ ਚਾਹੀਦਾ ਇਹ 'ਤੇ ਸਪੈਸ਼ਲ ਧਿਆਨ ਦੇਵੇ। ਐਡਮਿਨਿਸਟ੍ਰੇਸ਼ਨ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਜ਼ਿੰਮੇਵਾਰੀ ਲਾ ਕੇ ਇਹਨਾਂ ਨੂੰ ਜੋ ਵੀ ਹੈ ਨਾ ਰਾਹੀਂ ਕਰਵਾਵੇ, ਕਹੇ ਵੀ ਇਹਦਾ ਨੱਕ ਬਣਾਓ, ਜੋ ਵੀ ਹੈ ਇਹਨੂੰ ਚਾਲੂ ਕਰੋ।
ਠੀਕ ਠੀਕ ਹੈ ਜੀ।
ਤੇ ਜਿਹੜੇ ਇੱਥੇ ਮੁਲਾਜ਼ਮ ਮਲੂਜ਼ਮ ਆ, ਉਹਨਾਂ ਦਾ ਵੀ ਇਹਨਾਂ ਨੂੰ ਮਸਲਾ ਸੈੱਟ ਕਰਨਾ ਚਾਹੀਦਾ। ਅੱਗੇ ਸਾਰਾ ਕੁਛ ਤਾਂ ਇੱਥੇ ਰਹਿਣ ਲਈ ਵੀ ਕਮਰੇ ਸੀਗੇ, ਤਣੀ ਹਰ ਤਰ੍ਹਾਂ ਦਾ ਖਾਣ ਪੀਣ ਦਾ ਇੱਥੇ ਆ ਕੇ ਬੰਦੇ ਬੈਠਦੇ, ਬੜਾ ਇੰਜੋਏ ਕਰਦੇ ਸੀ।
ਓਕੇ।
ਸੋ ਇਸ ਕਰਕੇ ਮੈਂ ਤਾਂ ਇਹੀ ਕਹਾਂਗਾ ਸਰਕਾਰ ਨੂੰ, ਭਗਵੰਤ ਮਾਨ ਜੀ ਮੁੱਖ ਮੰਤਰੀ ਨੇ, ਵੀ ਇਹ ਟੂਰਿਜ਼ਮ ਵੱਲ ਵੀ ਧਿਆਨ ਦੇਣ।
ਠੀਕ ਹੈ ਜੀ।
ਤੇ ਜਿਹੜੀ ਟੂਰਿਜ਼ਮ ਮਹਿਕਮੇ ਦੀ ਮਿਨਿਸਟਰ ਹੈ ਆਪਣੇ ਬੀਬਾ ਜੀ, ਉਹ ਨਾ ਕੀ ਨਾਂ ਹੈ, ਹਾਂ, ਉਹਨਾਂ ਨੂੰ ਵੀ ਮੈਂ ਕਹੂੰਗਾ ਵੀ ਤੁਸੀਂ ਸਪੈਸ਼ਲ ਇੱਥੇ ਜਿਹੜਾ ਆਇਆ ਆਓ ਟੂਰ ਕਰੋ, ਇਹਨੂੰ ਦੇਖੋ, ਐਡਾ ਬੜਾ ਮੋਨੂਮੈਂਟੋ ਹੈ ਸਾਡੇ ਇਲਾਕੇ ਦਾ, ਇਹ ਸਾਡੇ ਪੰਜਾਬ ਦਾ।
ਠੀਕ ਹੈ ਜੀ।
ਸੋ ਇਹਨੂੰ ਸਵਾਰਨ ਦੀ ਲੋੜ ਹੈ। ਹਾਂ, ਸਵਾਰਨਾ ਚਾਹੀਦਾ, ਇਹਨੂੰ ਬਣਾਉਣਾ ਚਾਹੀਦਾ ਵਧੀਆ, ਔਰ ਸਾਰਾ ਇਲਾਕਾ ਚਾਹੁੰਦਾ ਹੈ।
ਉਰੇ ਭਾਜੀ ਅੱਜ ਤੋਂ ਚਾਰ ਤੋਂ ਪੰਜ ਸਾਲ ਪਹਿਲਾਂ ਹੋਟਲ ਬਿਲਕੁਲ ਬੰਦ ਹੋ ਚੁੱਕੇ ਆ, ਜੋ ਕਿ ਉਸ ਤੋਂ ਪਹਿਲਾਂ ਦਿੱਲੀ ਲਾਹੌਰ ਵਾਲੀ ਬੱਸ ਆਉਂਦੀ ਸੀ ਉਰੇ, ਬਹੁਤ ਜ਼ਿਆਦਾ ਉਰੇ ਰੌਣਕਾਂ ਲੱਗਦੀਆਂ ਸੀ। ਔਰ ਇਹ ਸਾਰੀ ਬਿਲਡਿੰਗ ਨਵੀਂ ਬਣੀ ਤੇ ਤੁਸੀਂ ਦੇਖ ਸਕਦੇ ਹੋ, ਆਹ ਬਿਲਡਿੰਗ ਜਮੀ ਖਤਮ ਹੋ ਚੁੱਕੀ ਹੈ ਇਸ ਟਾਈਮ।
ਹਾਂ।
ਸਿਰਫ ਕੀ ਸਮੱਸਿਆ ਕੀ ਹੈ? ਰਸਤੇ ਦੀ ਸਮੱਸਿਆ ਕਰਕੇ।
ਹਾਂ, ਕੀ ਕੀ ਸਮੱਸਿਆ ਰਸਤੇ ਦੀ?
ਇੱਥੇ ਜਿੱਦਾਂ ਕਿ ਆਹ ਦੇਖੋ ਫਲਾਈਓਵਰ ਬਣ ਚੁੱਕਿਆ, ਨਾ ਕੋਈ ਉਰੇ ਰਸਤਾ ਹੈਗਾ ਆਉਣ ਜਾਣ ਨੂੰ, ਕੋਈ ਰਸਤਾ ਦੀ ਸਮੱਸਿਆ ਹੈ। ਆਹ ਦੇਖੋ ਜਿੱਥੋਂ ਲੰਘਣਾ ਰਸਤਾ, ਉੱਥੇ ਉਹ ਘਾਹ ਉੱਗਿਆ ਪਿਆ ਸਾਰਾ, ਇਸ ਟਾਈਮ ਬੰਦ ਹੋਇਆ ਪਿਆ ਬਿਲਕੁਲ ਇਹ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਕਰਦੇ ਹਾਂ ਚੱਲਣਾ ਚਾਹੀਦਾ ਦੁਬਾਰਾ, ਦੁਬਾਰਾ ਚੱਲੇ ਇੱਥੇ ਆਵਾਜਾਈ ਚੱਲੇ ਤਾਂ ਵਧੀਆ ਰੌਣਕਾਂ ਲੱਗਦੀਆਂ ਉਰੇ।
ਜਦੋਂ ਇਸ ਪਾਣੀ ਉੱਪਰ ਤੈਰਦੇ ਫਲੋਟਿੰਗ ਰੈਸਟੋਰੈਂਟ ਬਾਰੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਬੀਰ ਸਿੰਘ ਰਾਏ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕੀ ਕੁਝ ਕਹਿਣਾ ਹੈ, ਆਓ ਜਾਣਦੇ ਹਾਂ।
ਦੇਖੋ, ਜਿਹੜਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਹੈ, ਸ਼ਹੀਦਾਂ ਦੀ ਮਹਾਨ ਧਰਤੀ ਹੈ, ਇਤਿਹਾਸਕ ਧਰਤੀ ਹੈ। ਇੱਥੇ ਬਹੁਤ ਸਾਰੀਆਂ ਜਿਹੜੀਆਂ ਬਿਲਡਿੰਗਾਂ ਨੇ ਟੂਰਿਜ਼ਮ ਦੀਆਂ ਪਈਆਂ, ਚਾਹੇ ਉਹ ਆਮ ਖਾਸ ਬਾਗ ਹੋਵੇ, ਚਾਹੇ ਫਲੋਟਿੰਗ। ਫਲੋਟਿੰਗ ਜਿਹੜਾ ਸਾਡਾ ਮੇਨ ਇੱਥੇ ਟੂਰਿਸਟ ਇੱਕ ਸਪੌਟ ਸੀ, ਉਹ ਸੜਕ ਬਣ ਕਰਕੇ, ਫਲਾਈਓਵਰ ਬਣ ਕਰਕੇ ਥੋੜ੍ਹਾ ਜਿਹਾ ਪਿੱਛੇ ਰਹਿ ਗਿਆ ਔਰ ਅਸੀਂ ਇਹਦੀ ਪਿੱਛੇ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਨੇ ਲੀਜ਼ ਤੇ ਦਿੱਤਾ ਸੀ, ਜਿਹੜੀ ਐਡ ਕੀਤੀ ਸੀ, ਔਰ ਉਹ 'ਚ ਕੋਈ ਟੈਕਨੀਕਲ ਪ੍ਰੋਬਲਮ ਆ ਗਈ। ਇਹਨੂੰ ਬਹੁਤ ਛੇਤੀ ਹੱਲ ਕਰਕੇ ਅਸੀਂ ਬਹੁਤ ਛੇਤੀ ਲੋਕਾਂ ਦੇ ਸਪੁਰਦ ਕਰਾਂਗੇ। ਇੱਥੇ ਵਧੀਆ ਜਿਵੇਂ ਪਹਿਲਾਂ ਚੱਲਦਾ ਸੀ ਉਸ ਤਰ੍ਹਾਂ ਦਾ, ਔਰ ਜੇ ਮੋਡੀਫਾਈ ਕਰਨਾ ਪਿਆ ਕੁਛ ਤਾਂ ਮੋਡੀਫਾਈ ਕਰਕੇ ਲੋਕਾਂ ਦੇ ਸੇਵਾ ਵਿੱਚ ਹਾਜ਼ਰ ਕਰਾਂਗੇ।
ਕਿੰਨੀ ਕੁ ਦੇਰ ਤੱਕ ਸੰਭਾਵਨਾ ਜੀ ਇਹਦੀ?
ਦੇਖੋ, ਬਹੁਤ ਛੇਤੀ ਦਾ ਮਤਲਬ ਇਹ ਕਿ ਇਹ ਜਿਹੜਾ ਪ੍ਰੋਸੈਸ ਚੱਲ ਰਿਹਾ ਹੈ, ਜਿਹੜੇ ਨੂੰ ਲੀਜ਼ ਤੇ ਦੇਣ ਦਾ ਉਹ ਪ੍ਰੋਸੈਸ ਚੱਲ ਰਿਹਾ ਹੈ, ਉਹ ਜਿੱਦਣ ਕੰਪਲੀਟ ਜਿਹੜਾ ਟਾਈਮ ਲੱਗਦਾ ਹੈ, ਤੁਹਾਨੂੰ ਪਤਾ ਹੈ ਜੇ ਟੈਂਡਰ ਹੈ ਤਾਂ ਉਹਨੂੰ ਵੀ ਟਾਈਮ ਲੱਗਦਾ ਹੈ, ਪਰ ਬਹੁਤ ਛੇਤੀ ਦਾ ਮਤਲਬ ਇਹ ਹੈ ਕਿ ਅਸੀਂ ਵਿਦਇਨ ਸਿਕਸ ਮੰਥ ਇਹ ਲੋਕਾਂ ਦੇ ਸੇਵਾ ਵਿੱਚ ਹਾਜ਼ਰ ਕਰਾਂਗੇ।
ਹੂੰ।
ਸਰਹੰਦ ਦੀ ਸ਼ਾਨ ਇਸ ਫਲੋਟਿੰਗ ਰੈਸਟੋਰੈਂਟ ਨੂੰ ਮੁੜ ਚਾਲੂ ਕਰਨ ਦੀਆਂ ਮੰਗਾਂ ਜ਼ੋਰਾਂ ਤੇ ਉੱਠ ਰਹੀਆਂ ਹਨ ਅਤੇ ਇਸ ਸਬੰਧ ਵਿੱਚ ਜਦੋਂ ਹਲਕਾ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਇਸ ਸਰਹਿੰਦ ਫਲੋਟਿੰਗ ਰੈਸਟੋਰੈਂਟ ਨੂੰ ਚਾਲੂ ਕਰਨ ਲਈ ਜਲਦ ਹੀ ਟੈਂਡਰ ਲਗਾਏ ਜਾ ਰਹੇ ਹਨ ਅਤੇ ਟੈਂਡਰ ਲੱਗਣ ਤੋਂ ਬਾਅਦ ਜਿੱਥੇ ਇਸ ਸਰਹਿੰਦ ਫਲੋਟਿੰਗ ਰੈਸਟੋਰੈਂਟ ਦਾ ਕੰਮ ਸ਼ੁਰੂ ਹੋਵੇਗਾ, ਉੱਥੇ ਹੀ ਮੁੜ ਰੌਣਕਾਂ ਇੱਥੇ ਪਰਤ ਕੇ ਸਾਹਮਣੇ ਆਉਣਗੀਆਂ।
Chardikla Time TV ਲਈ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਪੱਤਰਕਾਰ ਜਗਦੇਵ ਸਿੰਘ ਦੀ ਖਾਸ ਰਿਪੋਰਟ।